ਵਾਹਿਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਆਹ ਗੱਡੀ ਲਿਆਂਦੀ ਸੀ ਭਾਰਤ ਬੈਂਜੋ ਤੇ ਬਾਬਾ ਬੁੱਢਾ ਸਾਹਿਬ ਚੱਲਿਆ ਸੰਗਤ ਲੈ ਕੇ, ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਠੀਕ ਹੈ ਜੀ। ਆਹ ਟਰਾਲੀ ਦਿਖਾਉਣੇ ਤੁਹਾਨੂੰ, ਥੋੜ੍ਹੀ ਜਿਹੀ ਲਾਈਟ ਆ, ਸਵੇਰੇ ਦਿਖਾਵਾਂਗੇ ਸਾਰੀਆਂ। ਆਹ ਟਰਾਲੀ ਸੰਗਤ ਚੱਲਿਆ ਲੈ ਕੇ ਬਾਬਾ ਬੁੱਢਾ ਸਾਹਿਬ। ਕਿਉਂ ਜੀ? ਤੇ ਵਾਹਿਗੁਰੂ ਅੱਗੇ ਅਰਦਾਸ ਕਰਿਆ ਜੇ ਮਹਾਰਾਜ ਚੜ੍ਹਦੀ ਕਲਾ ਰੱਖੇ। ਸੰਗਤ ਚੱਲੇ ਆ, ਸੰਗਤ ਪਿੰਡ ਪਿੰਡ ਦੀ ਸਾਰੀ। ਆਹ ਦੇਖ ਲਓ, ਠੀਕ ਆ ਜੀ। ਬਾਬਾ ਬੁੱਢਾ ਸਾਹਿਬ, ਤਰਨ ਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਸਾਰੇ ਦਰਸ਼ਨ ਮੇਲਾ ਕਰਕੇ ਆਵਾਂਗੇ ਮਹਾਰਾਜ। ਠੀਕ ਆ ਜੀ। ਅੱਗੇ ਵੀ ਸੀ ਗੱਡੀ ਇੱਕੋ ਵੀ ਲਿਆਂਦੀ ਸੀ, ਗਏ ਸੀ ਲੈ ਕੇ, ਹੁਣ ਇਹ ਲਿਆਂਦੀ ਤਾਂ ਇਹ ਵੀ ਗੁਰੂ ਮਹਾਰਾਜ ਦੇ ਘਰ ਚੱਲੀ, ਮੱਥਾ ਟੇਕ ਕੇ ਆਵੇਗੀ ਬਾਬਾ ਬੁੱਢਾ ਸਾਹਿਬ ਦੇ ਦਰ ਤੇ। ਤੇ ਅਰਦਾਸਾਂ ਕਰਿਆ ਜੀ ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਇਹ ਕਰਮਾਂ ਵਾਲੀਆਂ ਆਪਣੀਆਂ ਰੋਜੀ ਰੋਟੀ ਨੇ, ਠੀਕ ਹੈ ਜੀ। ਇਹਨਾਂ ਕਰਮਾਂ ਵਾਲੀਆਂ ਨਾਲ ਆਪਣੀ ਰੋਜੀ ਰੋਟੀ ਬਣਦੀ। ਇਹ ਆ ਪਿੱਛੇ ਲਿਆਂਦੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਦੇ ਆ ਜੀ। ਬਾਕੀ ਸਵੇਰੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਬਾਕੀ ਸ਼ੇਅਰ ਕਰਦੇ ਆ ਜੀ।